ਜੀਤੇ ਬਾਈ, ਮੈਨੂੰ ਨਹੀਂ ਪਤਾ, ਮੈਂ ਤਾਂ ਆਹੀ ਗੱਡੀ ਵਿੱਚ jhoote ਲੈਣੇ ਆ। ਮੈਨੂੰ ਚਾਹੇ ਕੋਈ ਖੇਡ ਨਾ ਦਵਾਈ, ਮੈਨੂੰ ਝੂਟਾ ਦਵਾ ਦੇ ਆਹ ਗੱਡੀ ਵਿੱਚ। ਹਾਂ ਭਾਈ ਬੋਲ ਚੰਨੀ, ਕਿੰਨੇ ਦੀ ਟਿਕਟ ਆ ਭਾਈ, ਕਿੰਨੇ ਦਾ ਗੇੜਾ? ਜਵਾਕ ਦਾ ਮਨ ਖੁਸ਼ ਹੋ ਜੂ, ਬਾਹਲਾ ਹੀ ਖੜੇ ਪਿਆ ਪਿਆ ਤੜਕੇ ਦਾ ਮੇਰੇ ਅੱਜ। ਉਹ ਠੀਕ ਆ, ਠੀਕ ਆ ਜੀਤਿਆ, ਟਿਕਟ ਤਾਂ ਕੋਈ ਬਾਹਲੀ ਨਹੀਂ, ਟਿਕਟ ਤਾਂ 50 ਰੁਪਈਆਂ ਦੀ ਆ। ਲਿਆ ਤੂੰ ਜਵਾਕ ਤਾਂ ਲਿਆ, ਕਿਹੜਾ ਕਿਹਨੂੰ jhoote ਦਵਾਉਣੇ ਨੇ? ਉਹ ਮਰਜ਼ੀ ਆ ਚੰਨੀ ਤੇਰੀ, ਪਤੰਦਰਾ ਕਾਹਨੂੰ ਟਿੱਚਰਾਂ ਜੀਆਂ ਕਰੀ ਜਾਨਾ? ਜਵਾਕ ਤਾਂ ਤੇਰੇ ਮੂਹਰੇ ਖੜਾ, ਤੈਨੂੰ ਕਹੀ ਤਾਂ ਜਾਂਦਾ ਵੀ ਅੰਕਲ jhoote ਲੈਣੇ ਨੇ। ਬਈ ਮੈਨੂੰ ਨਹੀਂ ਪਤਾ ਬਾਈ ਜੀਤੇ, ਮੈਂ ਤਾਂ ਆਹੀ ਗੱਡੀ ਵਿੱਚ ਬਹਿਣਾ, ਨਾਲੇ ਮੈਂ ਤਾਂ ਮੂਹਰਲੇ ਡੱਬੇ ਵਿੱਚ ਬਹਿ ਕੇ ਝੂਟਾ ਲੈਣਾ। ਉਹ ਸ਼ਰਮ ਕਰ ਲਾ ਜੀਤੇ, ਸ਼ਰਮ ਕਰ ਲੈ ਪਤੰਦਰਾ, ਨਾਂ ਜਵਾਕ ਦਾ ਲਈ ਜਾਨਾ। ਆ ਵੱਢ ਖਲੇਟ ਨੂੰ ਦੱਸ ਮੈਂ ਆਪਦੀ ਗੱਡੀ ਤੁੜਾਉਣੀ ਆ, ਤੁਸੀਂ ਤਾਂ ਮੇਰੀ ਰੋਜੀ ਰੋਟੀ ਵਿੱਚ ਵੀ ਲੱਤ ਮਾਰੋਗੇ। ਉਹ ਤੂੰ ਰੁਪਈਏ 50 ਛੱਡ ਮੇਥੋਂ ਜੀਤੇ, ਭਾਵੇਂ 100 ਲੈ ਜਾ, ਇਹਨੂੰ ਉਹ ਸਾਹਮਣੇ ਨਾ ਖੋਤੀ ਰੇਹੜੀ ਤੇ jhoote ਦਵਾ ਦੇ, ਮੇਰੀ ਗੱਡੀ ਕਾਹਨੂੰ ਤੁੜਾਉਣਾ ਪਤੰਦਰਾ।
Subscribe now and press the bell icon. Never miss an update.